ਦਰਸ਼ਨ ਕਰਾਵਾਂਗੇ ਬਾਈ ਦੀ। ਕਰੋ ਦਰਸ਼ਨ ਬੂਆ ਬਾਈ ਦੇ ਦਰਬਾਰ ਦੇ ਲਾਈਵ ਤਸਵੀਰਾਂ। ਹਰ ਮਹੀਨੇ ਤੁਹਾਨੂੰ ਦਰਸ਼ਨ ਕਰਾਈ ਦੇ ਨੇ ਬੂਆ ਬਾਬਾ ਜੀ ਦੇ ਦਰਬਾਰ ਦੇ। ਸੋ ਜੈ ਮਾਤਾ ਦੀ ਜ਼ਰੂਰ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਬੂਆ ਬਾਬਾ ਜੀ ਦੇ ਜ਼ਰੂਰ ਲਿਖਿਓ ਜੀ। ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਮਹੀਨੇ ਤੁਹਾਨੂੰ ਲਾਈਵ ਦਰਸ਼ਨ ਕਰਾਈ ਦੇ ਆ ਬੂਆ ਬਾਬਾ ਜੀ ਦੇ ਦਰਬਾਰ ਦੇ। ਤੇ ਕਰੋ ਲਾਈਵ ਦਰਸ਼ਨ ਬੂਆ ਬਾਬਾ ਜੀ ਦੇ ਦਰਬਾਰ ਦੇ ਤੇ ਲਿਖੋ ਜੈ ਮਾਤਾ ਦੀ, ਜੈ ਬੂਆ ਬਾਬਾ ਜੀ ਦੀ। ਹਰ ਮਹੀਨੇ ਤੁਹਾਨੂੰ ਦਰਸ਼ਨ ਕਰਾਈ ਦੇ ਨੇ ਬੂਆ ਬਾਬਾ ਜੀ ਦੇ ਦਰਬਾਰ ਦੇ। ਤੇ ਜਾਗਰਣ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਹਰ ਮਹੀਨੇ। ਵਿਨੋਦ ਮਾਹੀ ਜਾਗਰਣ ਜਿਹੜੇ ਕਰਦੇ ਨੇ, ਲਾਈਵ ਤਸਵੀਰਾਂ ਦਿਖਾਵਾਂਗੇ ਦਰਬਾਰ ਦੀਆਂ।
ਲਗਨ ਲੱਗੀ ਆ, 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 ਤੇਰੇ ਨਾਮ ਦੀ ਬੁਆ ਜੀ ਮੈਨੂੰ ਲਗਨ ਲੱਗੀ ਆ, ਲਗਨ ਲੱਗੀ ਆ, ਤੇਰਾ ਲਗਨ ਲੱਗੀ ਆ। ਜਦੋਂ ਜਦੋਂ ਮਾਂ ਦੇ ਨਾਂ ਦੀ ਲਗਨ ਲੱਗੀ, ਫਿਰ ਹਾਜ਼ਰੀ ਲਗਾਉਣੀ, ਉਦਾਂ ਨਹੀਂ ਖਲੋਣਾ। ਜੇ ਅਸੀਂ ਉਦਾਂ ਹੀ ਖਲੋਣਾ ਏ ਤੇ ਫਿਰ ਤਾਂ ਘਰੇ ਹੀ ਚੰਗੇ ਸੀ। ਲਗਨ ਲੱਗੀ ਆ ਤੇਰੇ ਨਾਮ ਦੀ ਬੂਆ ਜੀ ਮੈਨੂੰ ਲਗਨ ਲੱਗੀ ਆ। ਇਹਦਾ ਮੂੰਹ ਇੱਧਰ ਨੂੰ ਕਰਾਓ, ਉੱਧਰ ਕਰਾਓ, ਇੱਧਰ ਨੂੰ ਕਰਾਓ। ਲਗਨ ਲੱਗੀ ਆ, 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 ਤੇਰੇ ਨਾਮ ਦੀ ਬੂਆ ਜੀ ਮੈਨੂੰ ਲਗਨ ਲੱਗੀ ਆ, ਲਗਨ ਲੱਗੀ ਆ, ਤੇਰੇ ਨਾਮ ਦੀ ਬੂਆ ਜੀ ਮੈਨੂੰ ਲਗਨ ਲੱਗੀ ਆ, ਤੇਰੇ ਨਾਮ ਲਗਨ ਲੱਗੀ ਆ ਹੋ।
ਬੂਆ ਦਾਤੀ ਮਈਆ ਦਾ ਸਰੂਰ ਮੈਨੂੰ ਚੜਿਆ, ਵਸ ਗਈ ਮਾਂ ਮੈਨੂੰ ਇੱਕੋ ਪੱਲਾ ਫੜਿਆ। ਬੂਆ ਦਾਤੀ ਮਈਆ ਦਾ ਵਸ ਗਈ ਮਾਂ ਮੈਨੂੰ ਭਵਨਾਂ ਦੀ ਭਵਨਾਂ ਦੀ ਭਵਨਾਂ ਦੀ ਠੰਡੀ ਮਿੱਠੀ ਛਾਂ ਦੀ ਬੂਆ ਜੀ ਮੈਨੂੰ ਲੱਗਣ ਲੱਗੀ ਆ, ਲੱਗਣ ਲੱਗੀ ਆ ਤੇਰੇ ਨਾਮ ਦੀ ਬੂਆ ਜੀ ਮੈਨੂੰ ਲੱਗਣ ਲੱਗੀ ਆ, ਲੱਗਣ ਲੱਗੀ ਆ ਤੇਰੇ ਨਾਮ ਦੀ ਬੂਆ ਜੀ ਮੈਨੂੰ ਲੱਗਣ ਲੱਗੀ ਆ।
ਤਾੜੀ ਲਗਾ ਦੇ ਬੂਆ ਦਾਤੀ ਦੇ ਨਾਂ ਦੀ। ਦਰਬਾਰੀ ਕਰਿਓ ਭਾਜੀ, ਕੋਈ ਸੇਵਾਦਾਰ ਬਣਾ ਲਓ ਕਰੋ। ਸ਼ਾਹਪੁਰ ਕੰਡੀ ਵਾਲੇ ਮਹਾਰਾਜ ਜੀ, ਉਹਨਾਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ। ਦਾਤਾ ਜੀ ਕਿਰਪਾ ਕਰਨ। ਕਿਹਦਾ? ਬਲਜਿੰਦਰ ਸਿੰਘ ਦਾ ਵਿਆਹ ਹੋ ਜੇ, ਮਾਤਾ ਰਾਣੀ ਕਿਰਪਾ ਕਰ ਦਿਓ, ਬਲਜਿੰਦਰ ਸਿੰਘ ਦਾ ਵਿਆਹ ਕਰਵਾ ਦਿਓ। ਤੁਸੀਂ ਵੀ ਕਿਤੇ ਵਿਚੋਲੇ ਬਣ ਜਾਇਆ ਕਰੋ, ਹੈਂ, ਤੁਹਾਡੇ ਕਹਿਣ ਤੇ ਵਿਆਹ ਨਹੀਂ ਹੋਊਗਾ, ਕਰਿਆ ਕਰੋ ਅਰਦਾਸ। ਬੂਆ ਦਾਤੀ ਦੇ ਨਾਂ ਤੇ, ਬੂਆ ਬਾਬਾ ਜੀ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ। ਬੂਆ ਦਾਤੀ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਖੁੱਲੇ ਖਜ਼ਾਨੇ ਬਖਸ਼ਣ। ਹੇ ਮਾਈ ਸੱਚੀਆਂ ਜੋਤਾਂ ਵਾਲੀ
ਮਾਤਾ ਜੀ ਤੁਹਾਡੀ ਸਦਾ ਰਹੀ ਜੈ।
ਬਾਬਾ ਸਰਦਾਰੀ ਲਾਲ ਜੀ ਦੇ ਨਾਂ ਤੋਂ, ਗੁਰੂ ਮਹਾਰਾਜ ਜੀ ਦੇ ਨਾਂ ਤੋਂ, ਅੱਜ ਗੁਰੂ ਪੁੰਨਿਆ ਏ, ਆਪੋ ਆਪਣੇ ਗੁਰੂ ਮਹਾਰਾਜ ਦੇ ਨਾਂ ਤੋਂ ਤਾੜੀ ਲਗਾ ਦਿਓ ਜ਼ੋਰਦਾਰ, ਕਿਉਂਕਿ ਜਿਹੜੇ ਗੁਰੂ ਮੁਰਸ਼ਿਦ ਵਾਲੇ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹਾਜ਼ਰੀ ਲਗਾਉਣ ਦਾ ਵੀ ਤੇ ਬਹਿਣ ਦਾ ਵੀ, ਖਲੋਣ ਦਾ ਵੀ, ਗੁਰੂ ਵਾਲੇ ਇਨਸਾਨ ਨੂੰ। ਤੇ ਜਿਹੜਾ ਗੁਰੂ ਵਾਲਾ ਹੀ ਨਹੀਂ ਉਹਨੂੰ ਕਿੱਥੋਂ ਪਤਾ ਹੋਣਾ। ਸ਼ਾਹਪੁਰ ਕੰਡੀ ਵਾਲੇ ਮਹਾਰਾਜ ਜੀ, ਉਹਨਾਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ। ਦਾਤਾ ਜੀ ਕਿਰਪਾ ਕਰਨ। ਸਾਡੇ ਲੱਖਾ ਭਾਜੀ Punjab ਚੁਰਾਸੀ ਲਾਈਵ ਚੈਨਲ ਤੋਂ ਲਾਈਵ ਕਰ ਰਹੇ ਨੇ।
ਮਨਦੀਪ ਜੀ ਪ੍ਰਦੇਸਾਂ ਵਿੱਚ ਗਏ ਨੇ, ਮਾਤਾ ਜੀ ਮਿਹਰ ਭਰੇ ਹੱਥ ਰੱਖਣ, ਅੰਗ ਸੰਗ ਸਹਾਰਾ, ਤੰਦਰੁਸਤੀਆਂ ਬਖਸ਼ਣ।
ਬੋਲੋ। ਰੋਹਿਤ ਤੇ ਰਮਨ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਮਾਤਾ ਰਾਣੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ। ਹਾਂਜੀ ਭਾਜੀ, ਭਾਜੀ ਆਸ਼ੂ ਦੇ ਕਰਨ ਦੇ ਨਾਂ ਤੋਂ ਅਰਦਾਸਾਂ ਕਰਾ ਰਹੇ ਨੇ, ਮਾਤਾ ਰਾਣੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ।
ਪ੍ਰਦੀਪ ਪ੍ਰਦੀਪ ਪ੍ਰਦੇਸਾਂ ਵਿੱਚ ਗਿਆ, ਮਾਤਾ ਜੀ ਚੜ੍ਹਦੀ ਕਲਾ ਵਿੱਚ ਰੱਖਣਾ, ਦਇਆ ਦ੍ਰਿਸ਼ਟੀ ਕਰਨੀ। ਬੋਲੋ ਸੱਚੇ ਦਰਬਾਰ ਕੀ ਜੈ।
ਬੂਆ ਦਾਤੀ ਦੇ ਨਾਂ ਤੋਂ, ਬੂਆ ਬਾਬਾ ਜੀ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ।
ਭੈਣ ਜੀ ਆਪਣੇ ਘਰ ਵਾਲੇ ਦੇ ਨਾਂ ਤੋਂ ਅਰਦਾਸਾਂ ਕਰਾ ਰਹੇ ਨੇ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ, ਬੂਆ ਦਾਤੀ ਕਿਰਪਾ ਕਰ ਦਿਓ, ਤੰਦਰੁਸਤੀਆਂ ਦੀ ਦਾਤ ਬਖਸ਼ ਦਿਓ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਲੰਮੀਆਂ ਉਮਰਾਂ ਕਰੋ। ਬੋਲੋ ਸੱਚੇ ਦਰਬਾਰ ਕੀ ਜੈ। ਸਾਡੇ ਦੇਵਾ ਜੀ ਉਹਨਾਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਮਾਤਾ ਜੀ ਕਿਰਪਾ ਕਰਨ, ਲੰਮੀਆਂ ਉਮਰਾਂ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦੋਵੇਂ ਬੱਚੇ ਬੱਚੇ ਵਿਦੇਸ਼ਾਂ ਦੇ ਵਿੱਚ ਨੇ ਤੇ ਮਾਤਾ ਰਾਣੀ ਕਿਰਪਾ ਕਰੋ, ਰਾਜੀ ਬਾਜੀ ਰਹਿਣ, ਤੰਦਰੁਸਤੀ ਦੀ ਦਾਤ ਬਖਸ਼ੋ, ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਸਾਗਰਪੁਰ ਵਾਲੇ ਮਾਤਾ ਜੀ ਸਾਡੇ ਉਹਨਾਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ, ਉਹਨਾਂ ਦੀਆਂ ਲੰਮੀਆਂ ਉਮਰਾਂ ਕਰਨ, ਤੰਦਰੁਸਤੀ ਦੀ ਦਾਤ ਬਖਸ਼ਣ। ਬੇਅੰਤ ਮਾਇਆ ਕੈਨੇਡਾ ਤੋਂ ਦਲਰਾਜ ਦੇ ਨਾਂ ਤੋਂ, ਭਗਵੰਤ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਵਿਦੇਸ਼ਾਂ ਦੇ ਵਿੱਚ ਲੰਮੀਆਂ ਉਮਰਾਂ ਕਰਨ, ਤੰਦਰੁਸਤੀ ਦੀ ਦਾਤ ਬਖਸ਼ਣ। ਬੋਲੋ ਸੱਚੇ ਦਰਬਾਰ ਕੀ ਜੈ। ਹਾਂ, ਸਾਰੀਆਂ ਬੂਆ ਦਾਤੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ। ਕੋਮਲ ਤੇ ਰਾਜੇ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ। ਰਾਜਨ, ਕੋਮਲ ਤੇ ਰਾਜਨ ਦੇ ਨਾਂ ਤੋਂ ਅਰਦਾਸਾਂ ਕਰਾ ਰਹੇ ਨੇ। ਕੋਈ ਨਹੀਂ, ਰਾਜਨ ਤੇ ਰਾਜਾ ਇੱਕੋ ਹੀ ਗੱਲ ਏ, ਰਾਜੇ ਨੂੰ ਹੀ ਰਾਜਨ ਕਹਿੰਦੇ ਨੇ, ਠੀਕ ਏ, ਤੇ ਰਾਜਨ ਨੂੰ ਹੀ ਰਾਜਾ ਕਹਿੰਦੇ ਨੇ। ਹਾਂ, ਗੁੜੀਆ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ। ਭਾਜੀ ਉਹ ਪੈਸੇ ਫੜਿਓ, ਇੰਨਾ ਟਾਈਮ ਭਾਜੀ, ਇੰਨੇ ਚਿਰ ਚ ਤੇ ਦਸ ਅਰਦਾਸਾਂ ਕਰ ਦੂਗੀਆਂ। ਦਿਲਪ੍ਰੀਤ ਠੀਕ ਨਹੀਂ ਰਹਿੰਦਾ, ਬੂਆ ਦਾਤੀ ਕਿਰਪਾ।
ਸੋ ਲਾਈਵ ਦਰਸ਼ਨ ਕਰਾ ਰਹੇ ਆ ਜੀ ਤੁਹਾਨੂੰ ਝਿੜੀ ਦਰਬਾਰ ਦੇ। ਹਰ ਮਹੀਨੇ ਵਿਨੋਦ ਮਾਹੀ ਐਂਡ ਪਾਰਟੀ ਬਟਾਲੇ ਵਾਲੇ ਕਰਦੇ ਨੇ ਮਹਾਮਾਈ ਦਾ ਜਾਗਰਣ ਤੇ ਲੁੱਟਦੇ ਨੇ ਮੌਜਾਂ ਤੇ ਕੱਢਦੇ ਨੇ ਬਾਰ-ਬਾਰ ਬੂਆ ਬਾਬਾ ਜੀ ਦੇ ਭਜਨ ਨਵੇਂ ਤੋਂ ਨਵਾਂ, ਤੇ ਬੜੀ ਕਿਰਪਾ ਏ। ਜੈ ਮਾਤਾ ਦੀ, ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਤੇ ਬੂਆ ਬਾਬਾ ਜੀ ਕਿਰਪਾ ਬਣਾਈ ਰੱਖਣਾ ਏਦਾਂ ਹੀ ਸਾਰੀ ਟੀਮ ਦੇ ਉੱਤੇ। ਤੇ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂ, ਜੈ ਬੂਆ ਬਾਬਾ ਜੀ ਦੀ। ਲਾਈਵ ਤਸਵੀਰਾਂ ਨੇ। ਜੈ ਮਾਤਾ। ਉਹ ਆ ਵੇਖ ਲੈ ਯਾਰ, ਆ ਵੇ, ਆ ਵੇ। ਜੈ ਮਾਤਾ ਦੀ। ਲਾਈਵ ਦਰਸ਼ਨ ਕਰਾ ਰਹੇ ਆ ਜੀ ਝਿੜੀ ਦਰਬਾਰ ਤੋਂ ਵਿਨੋਦ ਮਾਹੀ।
ਚੈੱਕ ਹਲੇ ਹਲੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ, ਸਾਰੇ ਪਰਿਵਾਰ ਨੂੰ ਤੰਦਰੁਸਤੀ ਦੀ ਦਾਤ ਬਖਸ਼ਣ। ਸਾਰੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ। ਬਾਬਾ ਮਤਹਿਰ ਸ਼ਾਹ ਜੀ ਭਾਗੋਵਾਲ ਤੋਂ ਅਰਦਾਸਾਂ ਆ ਰਹੀਆਂ, ਦਾਤਾ ਜੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ। ਬਾਬਾ ਰਾਮ ਸਿੰਘ ਜੀ ਅੰਮ੍ਰਿਤਸਰ ਵਾਲੇ, ਉਹਨਾਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ। ਕੱਲ ਸਾਡਾ ਜਾਗਰਣ ਅੰਮ੍ਰਿਤਸਰ ਛਿਆੜੇ ਵਿਖੇ ਆ, ਬੂਆ ਦਾਤੀ ਦਾ ਉੱਥੇ ਗੁਰੂ ਪੁੰਨਿਆਂ ਦਾ ਮੇਲਾ ਹੈ। ਕੱਲ ਦਾ ਸਾਡਾ ਜਾਗਰਣ ਉੱਥੇ ਆ। ਉਹਨਾਂ ਨੇ ਕਿਹਾ ਸੀ ਕਿ ਦਰਬਾਰ ਤੇ ਅਨਾਉਂਸਮੈਂਟ ਕਰ ਦਿਓ ਤੇ ਜਿਨ੍ਹਾਂ ਨੇ ਹਾਜ਼ਰੀ ਲਗਵਾਉਣ ਜਾਣਾ ਹੈ ਉਹ ਸਾਰੇ ਪੁੱਜ ਸਕਦੇ ਨੇ ਉੱਥੇ, ਕਿਉਂਕਿ ਉੱਦਾਂ ਉਹ ਜਾਗਰਣ ਅੱਜ ਦਾ ਹੁੰਦਾ ਸੀ। ਪੰਦਰਾਂ ਸਾਲ ਵੀਹ ਸਾਲ ਉਹਨਾਂ ਨੂੰ ਹੋ ਗਏ ਸੀ ਜਾਗਰਣ ਕਰਵਾਉਂਦੇ, ਅੱਜ ਦਾ ਜਾਗਰਣ ਕਰਵਾਉਂਦੇ, ਪਰ ਸਾਡੇ ਕਰਕੇ ਉਹਨਾਂ ਨੇ ਕੱਲ ਦਾ ਜਾਗਰਣ ਕੀਤਾ ਹੈ। ਇੱਕ ਤਾੜੀ ਲਗਾ ਦਿਓ ਬੂਆ ਦਾਤੀ ਦੇ ਨਾਂ ਤੋਂ, ਤੁਸੀਂ ਇੰਨਾ ਪਿਆਰ ਕਰਦੇ ਹੋ। ਬਾਬਾ ਰਾਮ ਸਿੰਘ ਜੀ ਦੇ ਨਾਂ ਤੋਂ, ਗੁਰੂ ਮਹਾਰਾਜ ਜੀ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਦਾਤਾ ਜੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ। ਤਾਨੀਆਂ
ਤਾਨਵੀ ਸ਼ਿਵਾਂਸ਼ੀ।
ਤਾਨਵੀ ਤੇ ਸਮਾਂਸ਼ੀ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ। ਜੈਂਤੀਪੁਰ ਤੋਂ, ਜੈਂਤੀਪੁਰ ਤੋਂ ਅਰਦਾਸਾਂ ਆ ਰਹੀਆਂ, ਮਾਤਾ ਰਾਣੀ ਜੈਂਤੀਪੁਰ ਵਾਲਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਖੁੱਲੇ ਖਜ਼ਾਨੇ ਬਖਸ਼ਣ। ਹਾਂਜੀ,
ਜਤਨ ਤੇ ਮੰਗੀ ਸਵਰਾਜ ਦੇ ਨਾਂ ਦੀ ਅਰਦਾਸ, ਇੱਕੀ ਫਿਰ ਅਰਦਾਸ।
ਮਾਂ ਕਾਲਕਾ ਜੀ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਮਾਤਾ ਰਾਣੀ ਕਿਰਪਾ ਕਰਨ। ਪੀਹੂ ਔਰ ਮਾਨਸੀ ਦੇ ਨਾਂ ਤੋਂ ਅਰਦਾਸਾਂ ਕਰਾ ਰਹੇ ਨੇ, ਬੂਆ ਦਾਤੀ ਕਿਰਪਾ ਕਰਨ, ਖੁੱਲੇ ਖਜ਼ਾਨੇ ਬਖਸ਼ਣ।
ਜੱਗੀ ਭਾਜੀ ਤੇ ਸਭਤਾ ਦੇ ਨਾਂ ਦੀ ਅਰਦਾਸ, ਇੱਕੀ ਰੁਪਏ।
ਹਾਂ, ਆ ਤਾਰ ਲੱਥੀ ਏ। ਅੱਛਾ ਲਓ ਜੀ, ਸਾਡੇ ਭਾਬੀ ਜੀ ਜਿਹੜੇ ਠੀਕ ਨਹੀਂ ਹੈ, ਮਾਤਾ ਰਾਣੀ ਕਿਰਪਾ ਕਰ ਦਿਓ, ਉਹਨਾਂ ਨੂੰ ਤੰਦਰੁਸਤੀ ਦੀ ਦਾਤ ਬਖਸ਼ ਦਿਓ, ਲੰਮੀਆਂ ਉਮਰਾਂ ਕਰੋ।
ਲਾਈਵ ਤਸਵੀਰਾਂ ਝਿੜੀ ਦਰਬਾਰ ਜਾਗਰਨ ਤੋਂ। ਬੂਆ ਬਾਬਾ ਜੀ ਕਿਰਪਾ ਬਣਾਈ ਰੱਖੋ ਸਾਰਿਆਂ ਤੇ, ਮਿਹਰਾਂ ਭਰਿਆ ਹੱਥ ਰੱਖੋ ਜੀ। ਲਾਈਵ ਦਰਸ਼ਨ ਕਰਾ ਰਹੇ ਜੀ ਜਾਗਰਨ ਦੀਆਂ ਤੁਹਾਨੂੰ।
ਤੁਹਾਡੇ ਦਰਬਾਰ ਦੇ ਵਿੱਚ ਕੋਈ ਘਾਟਾ ਨਹੀਂ ਹੈ, ਜਿਹੜੀ ਵੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਾਉਂਦੇ ਨੇ ਅਰਦਾਸ ਸੇਵਕਾਂ ਦੀ ਪੂਰੀ ਕਰਦੇ ਹੋ ਆਸ। ਬੋਲੋ ਸੱਚੇ ਦਰਬਾਰ ਕੀ। ਕੁਲਵਿੰਦਰ ਤੇ ਪਲਵਿੰਦਰ ਦੇ ਨਾਂ ਤੋਂ ਅਰਦਾਸਾਂ ਕਰਾ ਰਹੇ ਨੇ, ਬੂਆ ਦਾਤੀ ਕਿਰਪਾ ਕਰੋ, ਇਹਨਾਂ ਨੂੰ ਕਾਰੋਬਾਰ ਬਖਸ਼ ਦਿਓ, ਕਿਰਪਾ ਕਰ ਦਿਓ।
ਅੰਮ੍ਰਿਤਸਰ ਤੋਂ ਅਰਦਾਸ, ਕਾਲੇ ਦੇ ਨਾਂ ਦੀ ਅਰਦਾਸ, ਇੱਕੀ ਰੁਪਏ ਅਰਦਾਸ।
ਸ਼ੰਨੂ ਸ਼ੰਨੂ ਦੇ ਮੰਨੇ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰ।
ਸਾਰੇ ਗੁਰੂਆਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ, ਸਤਿਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਰੋਹਿਤ ਦਾ ਬਾਹਰ ਦਾ ਕੰਮ ਬਣ ਜੇ, ਬੂਆ ਦਾਤੀ ਕਿਰਪਾ ਕਰ ਦਿਓ, ਜਲਦੀ ਤੋਂ ਜਲਦੀ ਇਹਨਾਂ ਨੂੰ ਬਾਹਰ ਭੇਜ ਦਿਓ।
ਬੋਲ ਬੋਲ ਜਲਦੀ।
ਹਾਂਜੀ, ਕਾਰਡ ਵੀ ਹੈਗਾ ਜੀ, ਆ ਦੋ ਜੀ ਕਾਰਡ, ਦੋ ਇੱਧਰ ਕਾਰਡ, ਪੱਥੇ ਕਾਰਡ।
ਪ੍ਰਧਾਨ ਜੀ,
ਅੱਜ ਤੇ ਕਾਰਡ ਲੈ ਕੇ ਆਏ ਆ, ਅੱਗੇ ਰਾਸ਼ਨ ਕਾਰਡ ਲਿਆਈਦਾ ਸੀ, ਅੱਜ ਤੇ ਲਿਆਂਦਾ ਕਾਰਡ।
ਮਨੋਜ ਜੀ।
ਗੁਰੂ ਮਹਾਰਾਜ ਜੀ ਦੇ ਨਾਂ ਤੋਂ ਸਾਡੇ ਦੇਵਾ ਜੀ ਅਰਦਾਸਾਂ ਕਰਾ ਰਹੇ ਨੇ। ਆਪ ਆਪਣੇ ਗੁਰੂ ਮਹਾਰਾਜ ਜੀ ਦੇ ਨਾਂ ਤੋਂ ਤਾੜੀ ਲਗਾ ਦਿਓ ਇੱਕ ਵਾਰੀ ਜ਼ੋਰਦਾਰ। ਮੈਂ ਗੁਰੂ ਮਹਾਰਾਜ ਜੀ ਦੀ ਵੀ ਹਾਜ਼ਰੀ ਸੁਣਾਉਣੀ ਹੈ। ਇਹ ਸਾਡੇ ਸਾਰੇ ਭਗਤਾਂ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ, ਬੂਆ ਦਾਤੀ ਕਿਰਪਾ ਕਰਨ। ਤੇ ਐਤਕੀ ਮੇਲਾ ਵੀ ਨਵੰਬਰ ਮਹੀਨੇ ਪਹਿਲਾਂ ਹੀ ਆ ਜਾਣਾ, ਤੇ ਜਿਹੜੀ ਭੇਡ ਹੈ ਸਾਡੀ ਬੂਆ ਦਾਤੀ ਦੀ, ਉਹ ਵੀ ਪਹਿਲਾਂ ਹੀ ਆ ਜਾਣੀ ਹੈ। ਜਿੱਦਾਂ ਪਹਿਲਾਂ ਭੇਡਾਂ ਨੂੰ ਪਿਆਰ ਦਿੱਤਾ ਹੈ ਤੇ ਉਦਾਂ ਹੀ ਭੇਡਾਂ ਨੂੰ ਪਿਆਰ ਦੇਣਾ, ਠੀਕ ਹੈ? ਸੁਣੀਆਂ ਭੇਟਾਂ ਸਾਰਿਆਂ ਨੇ? ਹੈ ਨਹੀਂ ਸੁਣੀਆਂ? ਤਾੜੀ ਮਾਰ ਕੇ ਦੱਸੋ, ਸੁਣੀਆਂ? ਹਾਂ, ਉਦਾਂ ਨਹੀਂ। ਅੱਜ ਪਤਾ ਨਹੀਂ ਕੀ ਗੱਲ ਹੈ, ਝੱਕਦੇ ਬੋਲਣ ਹੀ ਨਹੀਂ ਦੇ। ਮਾਂ ਵੈਸ਼ਨੋ ਦੇਵੀ ਦੇ ਨਾਂ ਤੋਂ, ਸਾਰੀ ਸੰਗਤ ਦੇ ਨਾਂ ਤੋਂ ਅਰਦਾਸਾਂ ਆ ਰਹੀਆਂ। ਹਾਂਜੀ, ਲਾਉਣ ਲੱਗਾ।
ਸੰਗਤ ਨਵੀਂ ਅੱਜ।
ਅਨਮੋਲ ਦਾ ਵਿਆਹ ਹੋ ਜੇ, ਮਾਤਾ ਰਾਣੀ ਕਿਰਪਾ ਕਰ ਦਿਓ। ਸ਼ੁਭ ਆਪਣੀ ਮੰਮੀ ਤੇ ਡੈਡੀ ਦੇ ਕਹੇ ਤੇ ਚੱਲੇ, ਕਹੇ ਕਹੇ ਤੇ ਚਲਾ ਦਿਓ ਬੂਆ ਦਾਦੀ, ਕਹੇ ਤੇ ਚੱਲੇ।
ਅਸੇ ਮਾਇਆ ਦਾ
ਸ਼ੁਭ ਆਪਣੀ ਮੰਮੀ ਡੈਡੀ ਦੇ ਕਹੇ ਤੇ ਚੱਲੇ। ਬੋਲੋ ਸੱਚੇ ਦਰਬਾਰ ਕੀ।
ਅਸੇ ਮਾਇਆ ਬੱਤੀ ਤਾਂ ਜਾਣ ਡਈ ਏ।
ਸੇਵਾਦਾਰ ਬਣਾ ਲਿਆ ਦਰਬਾਰ ਦਾ, ਬੂਆ ਬਾਬਾ ਜੀ ਦੇ ਨਾਂ ਤੋਂ। ਕੋਈ ਨਹੀਂ, ਇਹ ਕਦੀ ਹੈ। ਬੂਆ ਬਾਬਾ ਜੀ ਦੇ ਨਾਂ ਤੋਂ ਇਕਵੰਜਾ ਰੁਪਏ ਅਰਦਾਸਾਂ ਆ ਰਹੀ, ਬੂਆ ਦਾਤੀ ਕਿਰਪਾ ਕਰ। ਲਵ ਦੇ ਨਾਂ ਤੋਂ ਅਰਦਾਸਾਂ ਦੀਆਂ ਬਾਹਰ ਚੱਲ ਜੇ, ਬੂਆ ਦਾਤੀ ਕਿਰਪਾ ਕਰ ਦਿਓ। ਦੁਬਈ ਦੇ ਵਿੱਚ ਮਨਦੀਪ ਸਿੰਘ ਨੇ, ਉਹਨਾਂ ਦੇ ਨਾਂ ਤੋਂ ਅਰਦਾਸਾਂ ਰਹੀਆਂ, ਬੂਆ ਦਾਤੀ ਕਿਰਪਾ ਕਰਨ, ਵਿਦੇਸ਼ਾਂ ਦੇ ਵਿੱਚ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਚੱਲ ਚੱਲ।
ਅੱਛਾ, ਇਹ ਨੌਕਰੀ ਕਿਹਨਾਂ ਕਿਹਨਾਂ ਨੂੰ ਪਸੰਦ ਏ ਕਿ ਸੇਵਾਦਾਰ ਬਣਾ ਲਿਆ ਦਰਬਾਰ ਦਾ, ਤੇਰੇ ਮੰਦਰਾਂ 'ਚ ਫਿਰਾਂ ਝਾੜੂ ਮਾਰਦਾ। ਸਾਰਿਆਂ ਨੂੰ ਨੌਕਰੀ ਪਸੰਦ ਏ? ਫਿਰ ਹਾਜ਼ਰੀ ਲਗਾਉਣੀ ਉਹਦੇ ਦਰਬਾਰ ਦੀ। ਆਓ ਜੀ। ਹੈਲੋ ਚਾਂਦੀ। ਸੇਵਾਦਾਰ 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 ਬਣਾ ਲਿਆ ਦਰਬਾਰ ਦਾ, ਸੇਵਾਦਾਰ ਬਣਾ ਲਿਆ ਦਰਬਾਰ ਦਾ, ਤੇਰੇ ਮੇਰਾ ਜਿਸੀ ਨਾ ਝਾੜੂ ਮਾਰਦਾ। ਪਿੱਛੇ ਵਾਲੇ ਤੁਹਾਨੂੰ ਵੀ ਨੌਕਰੀ ਪਸੰਦ ਆਣੀ, ਤੇ ਜੇ ਮਾਂ ਦੇ ਦਰਬਾਰ ਦੇ ਝਾੜੂ ਦੀ ਨੌਕਰੀ ਮਿਲ ਗਈ ਤੇ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਜਾਣੀਆਂ। ਹਾਜ਼ਰੀ ਲਗਾਉਣੀ ਜਿਨ੍ਹਾਂ ਜਿਨ੍ਹਾਂ ਨੂੰ ਨੌਕਰੀ ਪਸੰਦ ਹੈ। ਸੇਵਾਦਾਰ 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 ਬਣਾ ਲੈ ਦਰਬਾਰ ਦਾ, ਤੇਰੇ ਮੰਦਰਾਂ 'ਚ ਫਿਰਾਂ ਝਾੜੂ ਮਾਰਦਾ। ਤੇਰੇ ਮੰਦਰਾਂ 'ਚ ਰਵਾਂ ਝਾੜੂ ਮਾਰਦਾ। ਤਾਲੀ ਤਾਲੀ। ਤੇਰੀ ਚੁੰਨੀ ਨੂੰ ਲੱਗੇ ਸਿਤਾਰੇ ਨੀ ਮਾਂ, ਤੇਰੀ ਚੁੰਨੀ ਨੂੰ ਲੱਗੇ ਸਿਤਾਰੇ ਨੀ ਮਾਂ, ਜਿਵੇਂ ਅੰਬਰਾਂ ਦੇ ਚੰਨ ਸਿਤਾਰੇ ਓ ਮਾਂ। ਜਿਵੇਂ ਅੰਬਰਾਂ ਦੇ ਚੰਨ ਸਿਤਾਰੇ ਓ ਮਾਂ। ਜਲਵਾ ਵੇਖਿਆ, ਜਲਵਾ ਵੇਖਿਆ ਮੈਂ ਤੇਰੇ ਦਰਬਾਰ ਦਾ, ਜਲਵਾ ਵੇਖਿਆ ਮੈਂ ਤੇਰੇ ਦਰਬਾਰ ਦਾ, ਤੇਰੇ ਮੰਦਰਾਂ 'ਚ ਫਿਰਾਂ ਝਾੜੂ ਮਾਰਦਾ। ਸੇਵਾਦਾਰ ਬਣਾ ਦਰਬਾਰ ਦਾ, ਤੇਰੇ ਮੰਦਰਾਂ 'ਚ ਰਵਾਂ ਝਾੜੂ ਮਾਰਦਾ। ਸੇਵਾਦਾਰ ਬਣਾ ਦਰਬਾਰ ਦਾ, ਤੇਰੇ ਮੰਦਰਾਂ 'ਚ ਰਵਾਂ ਝਾੜੂ ਮਾਰਦਾ। ਇਹ ਡੁੱਗੂ ਡੁੱਗੂ ਦੇ ਨਾਂ ਤੋਂ ਬਹੁਤ ਸਾਰੀਆਂ ਅਰਦਾਸਾਂ ਆ ਰਹੀਆਂ ਮਾਤਾ ਰਾਣੀ, ਇਹਨੂੰ ਵੀਰ ਦੀ ਦਾਤ ਬਖਸ਼ੇ, ਇਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਦੀ ਦਾਤ ਬਖਸ਼ੇ। ਗੁੱਗੂ ਨੱਚਣਾ ਨੱਚਣਾ ਨੱਚੋ ਫਿਰ। ਸੇਵਾਦਾਰ ਬਣਾਏ ਦਰਬਾਰ ਦਾ, ਤੇਰੇ ਮੰਦਰਾਂ 'ਚ ਫਿਰਾਂ ਝਾੜੂ ਮਾਰਦਾ। ਸੇਵਾਦਾਰ ਬਣਾਏ ਦਰਬਾਰ ਦਾ, ਤੇਰੇ ਮੰਦਰਾਂ 'ਚ ਫਿਰਾਂ ਝਾੜੂ ਮਾਰਦਾ। ਜੈ ਹੋ। ਰਾਜਾ ਅਕਬਰ ਦੇ
ਤੇਰੇ ਆਇਆ ਰਾਜਾ ਅਕਬਰ ਦੁਆਰੇ ਤੇਰੇ ਆਇਆ, ਤੇਰੀਆਂ ਜੋਤਾਂ ਤੇ ਪਾਣੀ ਪਾਇਆ, ਤੇਰੀਆਂ ਜੋਤਾਂ ਤੇ ਪਾਣੀ ਪਾਇਆ। ਉਹਦਾ ਤੋੜਿਆ, ਉਹਦਾ ਤੋੜਿਆ, ਉਹਦਾ ਤੋੜਿਆ ਹੰਕਾਰ ਮਾਰਦਾ, ਉਹਦਾ ਤੋੜਿਆ ਹੰਕਾਰ ਮਾਰਦਾ, ਤੇਰੇ ਮੰਦਰਾਂ 'ਚ ਤੇਰਾ ਝਾੜੂ ਮਾਰਦਾ। ਝਾੜੂ ਮਾਰਦਾ। ਤਾਲੀ। ਤੇਰਾ ਗਿਆਨੂ ਨੇ ਪਿਆਰ ਲਗਾਇਆ, ਤੇਰਾ ਗਿਆਨੂ ਨੇ ਪਿਆਰ ਲਗਾਇਆ, ਇਸ ਕਦ ਕੇ ਦਾਰ ਤੇ ਚੜਾਇਆ, ਇਸ ਕਦ ਕੇ ਸੀਤੇ ਤੇ ਚੜਾਇਆ। ਸੇਵਾਦਾਰ ਹੋਇਆ, ਸੇਵਾਦਾਰ ਹੋਇਆ, ਸੇਵਾਦਾਰ ਹੋਇਆ ਤੇਰੇ ਦਰਬਾਰ ਦਾ, ਸੇਵਾਦਾਰ ਹੋਇਆ ਤੇਰੇ ਦਰਬਾਰ ਦਾ, ਤੇਰੇ ਮੰਦਰਾਂ 'ਚ ਤੇਰਾ ਝਾੜੂ ਮਾਰਦਾ। ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਾਂ ਵੈਸ਼ਨੋ ਰਾਣੀ ਏ ਜਿਹਦਾ ਨਾਂ, ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਾਂ ਵੈਸ਼ਨੋ ਰਾਣੀ ਏ ਤੇਰਾ ਨਾਂ। ਭਗਤੋ, ਤਾੜੀ ਦੇ ਨਾਲ ਹਾਜ਼ਰੀ ਲਗਾਉਣੀ ਹੈ, ਬੜੀ ਅੱਛੀ ਭੇਡ ਏ, ਤਾੜੀ ਦੇ ਨਾਲ ਹਾਜ਼ਰੀ ਲਗਾਉਣੀ ਹੈ। ਤਾੜੀ। ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਾਂ ਵੈਸ਼ਨੋ ਰਾਣੀ ਏ ਜਿਹਦਾ ਨਾਂ। ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਾਂ ਵੈਸ਼ਨੋ ਰਾਣੀ ਏ ਜਿਹਦਾ ਨਾਂ। ਮਈਆ ਨੇ ਕਤੀੜੇ ਦੇ ਵਿੱਚ ਡੇਰੇ ਲਾਏ ਨੇ, ਮਈਆ ਨੇ ਕਤੀੜੇ ਦੇ ਵਿੱਚ ਡੇਰੇ ਲਾਏ ਨੇ। ਮਈਆ ਨੇ ਕਟੜੇ ਦੇ ਵਿੱਚ ਡੇਰੇ ਲਾਏ ਨੇ, ਮਈਆ ਨੇ ਕਟੜੇ ਦੇ ਵਿੱਚ ਡੇਰੇ ਲਾਏ ਨੇ। ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਾਂ ਵੈਸ਼ਨੋ ਰਾਣੀ ਏ ਜਿਹਦਾ ਨਾਂ। ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਈਆ ਵੈਸ਼ਨੋ ਰਾਣੀ ਏ ਜਿਹਦਾ ਨਾਂ। ਲਾਲ ਚੋਲਿਆਂ ਵਾਲੀ ਏ ਮੇਰੀ ਮਾਂ, ਮਾਂ ਵੈਸ਼ਨੋ ਰਾਣੀ ਏ ਜਿਹਦਾ ਨਾਂ। ਮਈਆ ਨੇ ਕਟੜੇ ਦੇ ਵਿੱਚ ਡੇਰੇ ਲਾਏ ਨੇ, ਮਈਆ ਨੇ ਕਟੜੇ ਦੇ ਵਿੱਚ ਡੇਰੇ ਲਾਏ ਨੇ।